ਅਗਰਵਾਲ ਸਭਾ ਵੱਲੋਂ ਸ਼ਹਿਰ ਵਿੱਚ ਧੂਮਧਾਮ ਨਾਲ ਮਨਾਈ ਗਈ ਮਹਾਰਾਜਾ ਅਗਰਸੈਨ ਜਯੰਤੀ, ਕੱਢੀ ਗਈ ਸ਼ੋਭਾ ਯਾਤਰਾ। ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ।
ਹੌਲੀ ਹੌਲੀ ਆਪਾਂ ਲਾਈਨਾਂ ਬਣਾਵਾਂਗੇ, ਲਾਈਨਾਂ ਦੇ ਵਿੱਚ ਚੱਲਾਂਗੇ ਤਾਂ ਜੋ ਯਾਤਰਾ ਜਿਹੜੀ ਆਪਣੀ ਵਧੀਆ ਤਰੀਕੇ ਨਾਲ ਸੰਪੂਰਨ ਹੋਵੇ। ਆਸਤੇ ਆਸਤੇ ਚੱਲਦੇ ਰਹੋ।
ਰਵੀ ਸਾਹਿਬ।
ਸਭ ਤੋਂ ਪਹਿਲਾਂ ਤਾਂ ਅ, ਸਾਰਿਆਂ ਨੂੰ ਅੱਗ ਮਹਾਰਾਜਾ ਅਗਰਸੈਨ ਦੇ ਜਨਮ ਸ਼ਤਾਬਦੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਜਿਸ ਤਰ੍ਹਾਂ ਕਿ ਅ, ਅਸੀਂ ਸਾਰੇ ਜਾਣਦੇ ਹੀ ਹਾਂ ਕਿ ਮਹਾਰਾਜਾ ਅਗਰਸੈਨ ਦਾ ਜਨਮ ਜੋ ਪਹਿਲੇ ਨਰਾਤੇ ਨੂੰ ਮਨਾਇਆ ਜਾਂਦਾ ਹੈ, ਪਰ ਅਸੀਂ ਜਨਮ ਸ਼ਤਾਬਦੀ ਇਹ ਜਿਹੜੀ ਸਾਰੇ ਨਰਾਤਿਆਂ ਦੇ ਵਿੱਚ ਹੀ ਮਨਾਈ ਜਾਂਦੀ ਹੈ। ਅੱਜ ਅਸੀਂ ਇਹ ਜਨਮ ਸ਼ਤਾਬਦੀ ਹਰ ਸਾਲ ਦੀ ਤਰ੍ਹਾਂ ਹੀ ਹਰ ਸਾਲ ਅਸੀਂ ਮਨਾਉਂਦੇ ਹਾਂ, ਤਾਂ ਅੱਜ ਵੀ ਉਸੇ ਧੂਮ-ਧਾਮ ਦੇ ਨਾਲ ਅਸੀਂ ਰਥ ਯਾਤਰਾ ਕਰ ਰਹੇ ਹਾਂ। ਤੇ ਮੈਂ ਇਸ ਮੌਕੇ ਸਾਰੇ ਮੇਰੇ ਅਗਰਵਾਲ ਵੀਰਾਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਖਾਸ ਕਰਕੇ ਕੁੜੀਆਂ, ਕਿਉਂਕਿ ਇੱਕ ਪੜ੍ਹਾਈ ਹੈ ਜੋ ਗਰੀਬੀ ਦੂਰ ਕਰ ਸਕਦੀ ਹੈ। ਪੜ੍ਹਾਈ, ਪੈਸਾ ਸਾਡਾ ਕਦੇ ਵੀ ਕਿਸੇ ਤਰ੍ਹਾਂ ਵੀ ਖਤਮ ਹੋ ਸਕਦਾ ਹੈ, ਪਰ ਜੋ ਐਜੂਕੇਸ਼ਨ ਇੱਕ ਵਾਰੀ ਬੱਚੇ ਨੇ ਲੈ ਲਈ, ਉਹ ਸਾਰੀ ਉਮਰ ਉਹਦੇ ਕੰਮ ਆਊਗੀ। ਇਸ ਲਈ ਮੈਂ ਅਪੀਲ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਔਰ ਕਾਮਯਾਬ ਕਰੋ। ਜਿਸ ਤਰ੍ਹਾਂ ਹੁਣ ਸਾਡੇ ਸਰਦੂਲਗੜ੍ਹ ਦੇ ਵਿੱਚ ਹੀ ਇੱਕ ਬੱਚਾ ਸਾਡਾ U P S C select ਆਇਆ ਹੈ। ਮੇਰੀ ਸੁਰਤ ਦਾ ਮੇਰਾ ਖਿਆਲ ਹੈ ਇਹ ਸਾਡਾ ਪਹਿਲਾ ਬੱਚਾ ਹੈ ਸਰਦੂਲਗੜ੍ਹ ਦੇ ਵਿੱਚ, ਸ਼੍ਰੀ ਸ਼੍ਰੀ ਰਾਜ ਕੁਮਾਰ ਜੀ ਅ, ਜੋ ਹਟਗੇ, ਉਹਨਾਂ ਦਾ ਪੋਤਾ ਹੈ, ਗ੍ਰੈਂਡਸਨ ਹੈ ਉਹਨਾਂ ਦਾ। ਮੈਂ ਉਸ ਪਰਿਵਾਰ ਨੂੰ ਬਹੁਤ ਵਧਾਈ ਦਿੰਦਾ ਹਾਂ। ਅਸੀਂ ਘਰ ਜਾ ਕੇ ਸਨਮਾਨਿਤ ਵੀ ਕੀਤਾ ਹਨ। ਮੈਂ ਮੇਰੇ ਵੀਰਾਂ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਉਸ ਤੋਂ ਪ੍ਰੇਰਣਾ ਲੈਂਦੇ ਹੋਏ ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦਿਲਾਈਏ, ਖਾਸ ਕਰਕੇ ਕਿ ਕੁੜੀਆਂ ਨੂੰ।
ਧੰਨਵਾਦ।
ਮਹਾਰਾਜਾ ਅਗਰਸੈਨ ਜਯੰਤੀ ਤੇ ਅੱਜ ਸ਼ੋਭਾ ਯਾਤਰਾ ਸਰਦੂਲਗੜ੍ਹ ਦੀ ਸੰਗਤ ਵੱਲੋਂ ਕੱਢੀ ਜਾ ਰਹੀ ਹੈ। ਮੈਂ ਪਹਿਲਾਂ ਤਾਂ ਅਗਰਸੈਨ ਜਯੰਤੀ ਦੀ ਇਹ ਸ਼ੋਭਾ ਯਾਤਰਾ ਤੇ ਸਾਰੇ ਸਰਦੂਲਗੜ੍ਹ ਵਾਸੀਆਂ ਨੂੰ ਵਧਾਈ ਦਿੰਦਾ ਤੇ ਇਹੀ ਸੰਦੇਸ਼ ਆ ਕਿ ਸਾਡਾ ਚਾਹੇ ਸਰਦੂਲਗੜ੍ਹ ਆ, ਚਾਹੇ ਪੰਜਾਬ ਆ, ਅਸੀਂ ਸਾਰਿਆਂ ਨੇ ਰਲ ਮਿਲ ਕੇ ਆਪਦੇ ਜਿਹੜੇ ਧਾਰਮਿਕ ਪ੍ਰੋਗਰਾਮ ਆ, ਸਾਰਿਆਂ ਦੇ ਸਾਂਝੇ ਰਲ ਮਿਲ ਕੇ ਮਨਾਉਂਦੇ ਆ। ਭਾਈਚਾਰਕ ਸਾਂਝ ਦਾ ਸੰਦੇਸ਼ ਤੇ ਲੋਕਾਂ ਦੀ ਤਰੱਕੀ ਦਾ, ਸਰਦੂਲਗੜ੍ਹ ਦੀ ਤਰੱਕੀ ਵਾਸਤੇ ਦਿਨ ਰਾਤ ਇੱਕ ਕਰਾਂਗੇ।